ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਜਿੱਥੇ ਦਰਿਆਵਾਂ ਵਿੱਚ ਆਏ ਪਾਣੀ ਦੇ ਤੇਜ਼ ਵਹਾਅ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਨੀਵੇਂ ਇਲਾਕਿਆਂ ਵਿੱਚ ਹੜ੍ਹ ਆ ਗਏ ਹਨ, ਤਬਾਹੀ ਨੇ ਕਹਿਰ ਮਚਾ ਦਿੱਤਾ ਹੈ। ਉੱਥੇ ਲਗਾਤਾਰ ਮੀਂਹ ਕਾਰਨ ਪੰਜਾਬ ਵਿੱਚ ਕਈ ਘਰ ਢਹਿ ਗਏ ਹਨ ਅਤੇ ਲੋਕ ਬਿਨਾਂ ਛੱਤ ਤੋਂ ਅਸਮਾਨ ਥੱਲੇ ਰਹਿਣ ਲਈ ਮਜਬੂਰ ਹੋ ਗਏ ਹਨ। ਇਸੇ ਤਰ੍ਹਾਂ ਇੱਥੋਂ ਦੇ ਨੇੜਲੇ ਪਿੰਡ ਰਾਏਪੁਰ ਅਰਾਈਆਂ ਦੇ ਵਸਨੀਕ ਪੀਰਦੱਤ ਨੇ ਦੱਸਿਆ ਕਿ ਲਗਾਤਾਰ ਹੋ ਰਹੀ ਬਰਸਾਤ ਕਾਰਨ ਉਹਨਾਂ ਦੇ ਘਰ ਦੀ ਛੱਤ ਡਿੱਗ ਗਈ ਹੈ, ਜਿਸ ਕਰਕੇ ਘਰ ਅੰਦਰ ਬੱਝੇ ਪਸ਼ੂਆਂ ਵਿੱਚ ਇੱਕ ਗਊ, ਇੱਕ ਕਟਰੂ ਅਤੇ ਦੋ ਬੱਕਰੀਆਂ ਚਪੇਟ ਵਿੱਚ ਆ ਗਈਆਂ ਹਨ।
ਕੀ ਨਾਂ ਆਪਣਾ?
ਪੀਰਾ ਦਿੱਤਾ ਜੀ।
ਪੀਰਾ ਦਿੱਤਾ, ਕਿਹੜਾ ਪਿੰਡ ਆ?
ਰਾਏਪੁਰ ਅਰਾਈਆਂ ਜੀ।
ਅੱਛਾ, ਕੀ ਗੱਲਬਾਤ ਹੋਈ ਭਾਜੀ ਸਵੇਰੇ?
ਇਹ ਜੀ ਅੱਜ ਪਸ਼ੂ ਸੀਗੇ, ਕੁਛ ਅਸੀਂ ਸੀਗੇ, ਬਾਲ ਬੱਚਾ ਸੀਗਾ ਅੰਦਰ, ਉਹ ਚੁੱਲ੍ਹਾ ਬਣਾਇਆ ਸੀ, ਰੋਟੀ ਲਾਉਂਦੇ ਸੀ। ਬਾਹਰ ਡਿੱਗ ਪਿਆ, ਅਸੀਂ ਨੱਠ ਕੇ ਬਾਹਰ ਨਿਕਲੇ।
ਅੱਛਾ ਜੀ।
ਅਜੇ 10 ਕੁ ਮਿੰਟਾਂ ਬਾਅਦ ਡਿੱਗ ਪਿਆ, ਅਸੀਂ ਪਿੱਛੇ ਲੈ ਕੇ ਫਟਾਫਟ ਬਾਹਰ ਨਿਕਲ ਗਏ ਹਾਂ ਜੀ। ਬਸ ਉਸੇ ਟਾਈਮ ਇਹ ਸਾਰਾ ਕੁਛ ਇਹ ਹੋ ਗਿਆ, ਸਾਡੇ ਪਸ਼ੂਆਂ ਦੇ ਵੀ ਸੱਟਾਂ ਸੁੱਟਾਂ ਲੱਗੀਆਂ, ਕੋਈ ਸਾਡਾ ਮਾਲ ਪਸ਼ੂ ਮਰ ਗਿਆ ਹੈ ਜੀ। ਇਹ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਮਦਦ ਕੀਤੀ ਜਾਵੇ।
ਕੋਈ ਪਿੰਡ ਦਾ ਕੋਈ ਪੰਚਾਇਤ ਮੈਂਬਰ ਜਾਂ ਕੋਈ ਸਰਕਾਰੀ ਮੈਂਬਰ ਆਇਆ ਸੀ?
ਆਏ ਸੀ।
ਕੀ ਬੋਲੇ?
ਉਹਨਾਂ ਨੇ ਇਹ ਕਿਹਾ ਕੋਈ ਨਾ ਜੀ, ਕਹਿੰਦੇ ਤੁਹਾਡੀ ਹੈਲਪ ਕੀਤੀ ਜਾਵੇ।
ਹੈਲਪ ਜਲਦ ਤੋਂ ਜਲਦ ਹੋ ਜਾਵੇ, ਕੋਈ ਬੜਾ ਔਖਾ ਹੈ ਭਾਜੀ।
ਸਾਡਾ ਬਹੁਤ ਔਖਾ ਹੈ ਜੀ, ਅਸੀਂ ਕਿੱਥੇ ਸੜਕਾਂ ਕੋਈ ਦਿਹਾੜੀਦਾਰ ਬੰਦੇ ਆ ਅਸੀਂ, ਉਹੀ ਕਮਾਉਣਾ ਉਹੀ ਖਾਣਾ ਆ ਜੀ ਅਸੀਂ।
ਸਵੇਰੇ ਆਣ ਕੇ ਭੱਜ ਕੇ ਕੱਢੇ ਅੰਦਰ ਬਾਹਰ।
ਹਾਂਜੀ, ਅਸੀਂ ਤਾਂ ਪਿੰਡ ਵਾਲਿਆਂ ਨੂੰ ਵੀ ਕਹਿੰਦੇ ਵੀ ਜਿੰਨੀ ਮਦਦ ਹੁੰਦੀ ਹੈ ਸਾਡੀ ਉਨੀ ਕਰ, ਦਾਨੀ ਸੱਜਣ ਜੀ। ਜਿੰਨੀ ਸਾਡੀ ਮਦਦ ਕਰ ਸਕਦੇ ਆ ਉਨੀ ਮਦਦ ਸਾਡੀ ਕਰਨ ਪਿੰਡ ਵਾਲੇ।
ਨਹੀਂ, ਵਧੀਆ ਜੀ।
ਜਲਦ ਤੋਂ ਜਲਦ ਕਰਨ, ਅਸੀਂ ਗਰੀਬ ਹੈਗੇ ਆ ਜੀ, ਕਿੱਥੇ ਲੈ ਕੇ ਜਾਣੇ ਅਸੀਂ ਬੱਚੇ ਆਪਣੇ।
ਤੇ ਕਿੰਨਾ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਚੰਗਾ ਵੀ ਹੋ ਗਿਆ ਜੀ ਸਾਡਾ ਨੁਕਸਾਨ, ਸਾਡੇ ਪਸ਼ੂਆਂ ਦੇ ਵੀ ਸੱਟਾਂ ਲੱਗੀਆਂ, ਬੜਿਆਂ ਦੇ ਵੀ, ਠੀਕ ਨਹੀਂ ਜੀ, ਕੁਛ ਮਾਲ ਪਸ਼ੂ ਦੇ ਵੀ, ਸਾਡੇ ਵੀ ਲੱਗੀਆਂ ਆ, ਅਸੀਂ ਨੱਠ ਕੇ ਬਾਹਰ ਨਿਕਲੇ ਆ। ਆਹੋ।
ਪੀਰਦੱਤ ਨੇ ਦੱਸਿਆ ਕਿ ਛੱਤ ਡਿੱਗਣ ਕਰਕੇ ਦੋ ਬੱਕਰੀਆਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਹੈ, ਕਟਰੂ ਅਤੇ ਗਊ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ। ਉਹਨਾਂ ਨੇ ਦੱਸਿਆ ਕਿ ਉਹ ਇੱਕ ਗਰੀਬ ਪਰਿਵਾਰ ਹੈ ਅਤੇ ਗਊਆਂ ਅਤੇ ਬੱਕਰੀਆਂ ਦਾ ਦੁੱਧ ਵੇਚ ਕੇ ਉਹਨਾਂ ਦਾ ਗੁਜ਼ਾਰਾ ਚੱਲਦਾ ਸੀ। ਉਹਨਾਂ ਆਪਣੀ ਗਰੀਬੀ ਦਾ ਵਾਸਤਾ ਦਿੰਦੇ ਹੋਏ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਦੀ ਮਾਲੀ ਮਦਦ ਕਰਦੇ ਹੋਏ ਮੁਆਵਜ਼ਾ ਦਿੱਤਾ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ, Punjabi Jagran.